ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਦਿਨ ਹੈਗਾ ਮੰਗਲਵਾਰ ਦਾ, ਤਰੀਕ ਹੈਗੀ ਆ ਉੱਨੀ ਨਵੰਬਰ ਤੇ ਆਪਾਂ ਨੇ ਸ਼ੁਰੂ ਕਰਤੇ ਜੀ ਸਵੇਰ ਦੇ ਕੰਮਕਾਰ। ਬੱਚੇ ਸਕੂਲ ਚਲੇ ਗਏ ਸੀਗੇ, ਉਹਨਾਂ ਨੂੰ ਤੋਰਨ ਤੋਂ ਬਾਅਦ ਫਿਰ ਮੈਂ ਆਉਂਦੀ ਹੁੰਦੀ ਹਾਂ ਝਾੜੂ ਵਗੈਰਾ ਲਾਉਣ ਥੱਲੇ, ਕਿਉਂਕਿ ਜਿੰਨਾ ਚਿਰ ਬੱਚੇ ਘਰ ਹੁੰਦੇ ਆ ਉਹਨਾਂ ਚਿਰ ਕੋਈ ਵੀ ਕੰਮ ਨੂੰ ਨਹੀਂ ਹੱਥ ਪੈਂਦਾ ਹੈਗਾ। ਬੱਚਿਆਂ ਨੂੰ ਸਕੂਲ ਤੋਰਨ ਕਰਕੇ ਨਾ ਕਾਫੀ ਟਾਈਮ ਲੱਗ ਜਾਂਦਾ ਸਵੇਰੇ ਸਵੇਰੇ ਤਾਂ ਉੱਧਰ ਹੀ ਉਹਨਾਂ ਨੂੰ ਤਿਆਰ ਕਰਨਾ, ਉਹਨਾਂ ਦੇ ਟਿਫਨ ਵਗੈਰਾ ਬੰਨ੍ਹਣੇ, ਫਿਰ ਜਿੰਨਾ ਚਿਰ ਨਹੀਂ ਤੁਰਦੇ ਹੈਗੇ ਉਨਾ ਚਿਰ ਉਹਨਾਂ ਕੋਲ ਰਹਿਣਾ ਪੈਂਦਾ ਹੈ। ਐਂ ਹੁੰਦਾ ਵੀ ਫਟਾਫਟ ਬਸ ਤਿਆਰ ਹੋ ਕੇ ਚਲੇ ਜਾਣ। ਅਤੇ ਹੁਣ ਇੱਕ ਸਕੂਲ ਲੇਟ ਲੱਗਣ ਲੱਗ ਗਏ, ਉਨਾ ਹੀ ਆਪਣਾ ਕੰਮ ਲੇਟ ਹੋ ਜਾਂਦਾ। ਅਤੇ ਜਿੰਨੇ ਮਤਲਬ ਸਕੂਲ ਲੇਟ ਲੱਗਣ ਲੱਗ ਗਏ, ਕਿਉਂਕਿ ਬੱਚਿਆਂ ਦੇ ਹੋਮਵਰਕ ਵੀ ਰਹਿੰਦੇ ਹੁੰਦੇ, ਉਹ ਵੀ ਸਵੇਰ ਨੂੰ ਇਹ ਕਈ ਵਾਰ ਕਰਾਉਣੇ ਪੈਂਦੇ ਨੇ ਅਤੇ ਰਾਤ ਨੂੰ ਨਹੀਂ ਕਰਦੇ ਹੈਗੇ। ਮਾੜਾ ਮੋਟਾ ਜੇ ਤਾਂ ਵੱਧ ਹੁੰਦਾ ਫਿਰ ਤਾਂ ਕਰ ਲੈਂਦੇ ਨੇ, ਜੇ ਥੋੜ੍ਹਾ ਮੋਟਾ ਰਹਿ ਜਾਂਦਾ ਫਿਰ ਉਹ ਸਵੇਰੇ ਉੱਠ ਕੇ ਕਰਦੇ ਨੇ। ਸਵੇਰੇ ਫਿਰ ਕੋਲ ਬਹਿ ਕੇ ਕਰਵਾਉਣਾ ਪੈਂਦਾ, ਕਾਫੀ ਟਾਈਮ ਲੱਗ ਜਾਂਦਾ। ਵੈਸੇ ਤਾਂ ਜਦ ਮੈਂ ਧਾਰਾਂ ਚੋ ਕੇ ਜਾਂਦੀ ਹਾਂ ਉਸ ਟਾਈਮ ਇੱਕ ਵਾਰ ਗੋਹਾ ਇਕੱਠਾ ਕਰ ਦਿੰਦੀ ਹੁੰਦੀ ਹਾਂ ਅਤੇ ਫਿਰ ਐਂ ਆ ਨਾ, ਫਿਰ ਕੱਖ ਖਾ ਕੇ ਨਾ ਪਸ਼ੂ ਬਹਿ ਜਾਂਦੇ ਨੇ, ਕਿਉਂਕਿ ਜੀ ਮੈਂ ਥੱਲੇ ਆਉਣ ਨੂੰ ਹੋ ਜਾਂਦੀ ਹਾਂ ਲੇਟ ਅਤੇ ਫਿਰ ਐਂ ਹੁੰਦਾ ਵੀ ਚਲੋ ਪਸ਼ੂ ਬਹਿ ਜਾਣਗੇ, ਆਰਾਮ ਕਰ ਲੈਣਗੇ ਜਦ ਤੱਕ ਪੱਠੇ ਖਾ ਕੇ, ਵੀ ਉਸ ਤੋਂ ਬਾਅਦ ਆ ਕੇ ਫਿਰ ਮੈਂ ਪਾਣੀ ਪਿਲਾ ਦੂੰਗੀ। ਅਤੇ ਬਾਅਦ 'ਚ ਆ ਕੇ ਜੀ ਗੋਹਾ ਚੱਕਤਾ ਸੀਗਾ ਅਤੇ ਹੁਣ ਲੱਗ ਗਈ ਸੀਗੀ ਦੁਬਾਰਾ ਫੇਰ ਝਾੜੂ ਲਾਉਣ ਵਾਲਾ ਹੋ ਜਾਂਦਾ ਹੈ। ਪਸ਼ੂਆਂ ਥੱਲੇ ਤਾਂ ਦੋ ਤਿੰਨ ਵਾਰੀ ਝਾੜੂ ਲੱਗਦਾ ਹੀ ਆ ਦਿਹਾੜੀ 'ਚ। ਮਤਲਬ ਗਰਮੀਆਂ 'ਚ ਚਲੋ ਸਰ ਜਾਂਦਾ ਹੈ ਨਾ, ਪੱਖੇ ਚੱਲਦੇ ਹੁੰਦੇ ਆ, ਨਾਲ ਦੀ ਨਾਲ ਸੁੱਕੀ ਜਾਂਦਾ ਹੈ, ਪਰ ਸਿਆਲਾਂ 'ਚ ਬਹੁਤ ਔਖਾ ਹੋ ਜਾਂਦਾ ਹੈ। ਦੋ ਤਿੰਨ ਵਾਰੀ ਝਾੜੂ ਲਾਉਣਾ ਪੈਂਦਾ ਹੈ ਤਾਂ ਜਾ ਕੇ ਕਿਤੇ ਸੁੱਕਦਾ ਏ। ਅਤੇ ਆਹ ਜਿਹੜੀ ਨਾ ਇੱਕ ਦੋ ਦਿਨ ਦੀ ਹੁਣ ਦੇਖ ਲਓ ਕਿੰਨੀ ਧੁੰਦ ਜਿਹੀ ਪੈਣ ਲੱਗ ਗਈ ਸੀਗੀ, ਐਂ ਹੋ ਗਿਆ ਸੀਗਾ ਵੀ ਠੰਡ ਜਿਹੀ ਹੋ ਗਈ ਹੈ ਨਾ। ਮੈਂ ਸਲਾਹ ਕਰ ਲਈ ਸੀਗੀ ਵੀ ਪੱਲੜ ਲਾ ਦਾਂ ਅਤੇ ਅੱਜ ਮੇਰੀ ਸਲਾਹ ਸੀਗੀ ਪੱਲੜ ਲਾਉਣ ਦੀ, ਪਰ ਫਿਰ ਮੈਂ ਨਹੀਂ ਲਾਏ ਹੈਗੇ ਕਿਉਂਕਿ ਜੀ ਕੱਲ੍ਹ ਦੀ ਫੇਰ ਬਹੁਤ ਸੋਹਣੀ ਧੁੱਪਾਂ ਨਿਕਲਣ ਲੱਗ ਗਈ। ਦੇਖੋ ਇੱਥੇ ਕਿੰਨੀ ਵਧੀਆ ਧੁੱਪ ਆਈ ਹੋਈ ਆ। ਅਤੇ ਫਿਰ ਮੈਂ ਕਿਹਾ ਵੀ ਹਾਲੇ ਨਹੀਂ ਲਾਉਂਦੇ ਹੈਗੇ, ਚਲੋ ਹੈ ਨਾ। ਫਿਰ ਇੱਦਾਂ ਹੈ ਵੀ ਇਹਨਾਂ ਨੇ ਫਿਰ ਗਾਹਾਂ ਗਰਮੀ ਵੀ ਕੱਟਣੀ ਹੁੰਦੀ ਹੈ, ਫਿਰ ਗਰਮੀ 'ਚ ਔਖੇ ਹੋ ਜਾਂਦੇ ਆ ਪਸ਼ੂ, ਤਾਂ ਕਰਕੇ ਹਾਲੇ ਪੱਲੜ ਨਹੀਂ ਲਾਉਂਦੇ ਹੈਗੇ। ਹੁਣ ਨਾ ਜਿਹੜੀ ਆ ਧੁੱਪਾਂ ਏ, ਇਹਦਾ ਸੇਕ ਬਹੁਤ ਪੈ ਰਿਹਾ। ਦੋ ਕੁ ਦਿਨ ਬਹੁਤ ਵਧੀਆ ਧੁੱਪਾਂ ਨਿਕਲਿਆ ਈ, ਮਤਲਬ ਤਪਣ ਜੇ ਲੱਗ ਜਾਂਦਾ ਦੁਪਹਿਰਾ ਜਿਹਾ ਤਾਂ, ਜੇ ਲਗਾਤਾਰ ਬਹਿ ਜਾਓ ਧੁੱਪਾਂ ਦੇ ਵਿੱਚ, ਚੁੱਭਦੀ ਆ ਧੁੱਪਾਂ।
ਅਤੇ ਤਾਂ ਕਰਕੇ ਹਾਲੇ ਨਹੀਂ ਪੱਲੜ ਲਾਉਂਦੀ ਹੈਗੀ। ਮੈਂ ਕਿਹਾ ਚਲੋ ਹੁਣ ਫਿਰ ਨਿਕ ਵਧੀਆ ਹੋ ਗਿਆ ਮੌਸਮ। ਪਹਿਲਾਂ ਜਿਹੜੀ ਧੁੰਦ ਜਿਹੀ ਸੀ ਨਾ, ਉਹਦੀ ਧੂੰਏਂ ਵਗੈਰਾ ਦੀ ਹੋਈ ਹੋਈ, ਉਹ ਸਾਫ਼ ਜਿਹੀ ਹੋ ਗਈ ਅਤੇ ਹੁਣ ਮੌਸਮ ਵਧੀਆ ਹੋ ਜਾਂਦਾ ਅਤੇ ਆਥਣੇ ਜਾ ਕੇ ਠੰਡ ਹੁੰਦੀ ਹੁੰਦੀ ਹੈ। ਬਾਕੀ ਚਲੋ ਜੀ ਵਧੀਆ ਰਹਿੰਦਾ। ਅਤੇ ਆਪਾਂ ਇੱਥੇ ਹੁਣ ਬਸ ਗੋਹਾ ਵਗੈਰਾ ਸੁੰਬਰ ਦਾਂਗੇ। ਨਾਲ ਦੀ ਨਾਲ ਮੈਂ ਪਾਣੀ ਪਿਲਾ ਰਹੀ ਸੀਗੀ ਪਸ਼ੂਆਂ ਨੂੰ, ਨਾਲੇ ਇਹ ਗੋਹਾ ਵਗੈਰਾ ਇਕੱਠਾ ਕਰ ਰਹੀ ਸੀ। ਬਸ ਜੀ ਪਿੰਡਾਂ ਵਾਲਿਆਂ ਦੇ ਇਹੀ ਕੰਮ ਚੱਲੀ ਜਾਂਦੇ ਨੇ ਸਾਰੀ ਦਿਹਾੜੀ, ਹੈ ਨਾ। ਇਹ ਵੀ ਬਹੁਤ ਜ਼ਰੂਰੀ ਨੇ ਰੋਜ਼ ਦੀ ਰੋਜ਼ ਕਰਨੇ, ਮੀਂਹ ਹੋਵੇ ਹਨੇਰੀ ਹੋਵੇ, ਇਹ ਤਾਂ ਕੰਮ ਕਰਨੇ ਹੀ ਪੈਂਦੇ ਨੇ, ਡੇਲੀ ਦੇ ਆਪਣੇ ਇਹੀ ਕੰਮ ਨੇ ਅਤੇ ਜਿਨ੍ਹਾਂ ਨੂੰ ਕਰੇ ਬਿਨਾਂ ਨਹੀਂ ਸਰਦਾ ਹੈਗਾ। ਰੋਜ਼ ਦੀ ਰੋਜ਼ ਸਵੇਰੇ ਉੱਠਦੀ ਸਾਰੇ ਬਸ ਕੰਮ ਸ਼ੁਰੂ ਹੋ ਜਾਂਦੇ ਨੇ, ਰਾਤ ਨੂੰ ਨਿਬੇੜ ਕੇ ਪੈਂਦੇ ਹਾਂ, ਸਵੇਰੇ ਉੱਠਦੀ ਸਾਰ ਫਿਰ ਚਲੋ ਜੀ ਆਪਣੀ ਡਿਊਟੀਆਂ 'ਤੇ ਚਲੋ ਜੀ, ਹੈ ਨਾ। ਇਹ ਤਾਂ ਨਿਭਾਉਣੀਆਂ ਹੀ ਨੇ ਜਿੰਨਾ ਚਿਰ ਜਿਉਂਦੇ ਹਾਂ, ਅਤੇ ਇਹ ਤਾਂ ਚੱਲੀ ਜਾਣੇ ਨੇ ਕੰਮ ਕਾਰ। ਅਤੇ ਬਸ ਜੀ ਹੁਣ ਇੱਥੇ ਇਕੱਠੇ ਕਰਦੀ ਆਪਾਂ ਗੋਹਾ ਕੂੜਾ, ਅਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਨਹੀਂ ਕੋਈ ਵੀ ਝਾੜੂ ਵਗੈਰਾ ਦੀ ਵੀਡੀਓ ਦਿਖਾਊਂਗੀ, ਉਹ ਸਿੱਧਾ ਆਪਾਂ ਸਾਫ਼ ਕਰਕੇ ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅਤੇ ਕੱਲ੍ਹ ਨਾ ਮੈਂ ਪੁੱਛਿਆ ਸੀਗਾ ਵੀ ਤੁਸੀਂ ਆਪਦੇ ਨਾਂ ਦੱਸਿਓ, ਹੈ ਨਾ, ਸ਼ਹਿਰਾਂ ਦੇ ਵੀ ਕਿੱਥੋਂ ਕਿੱਥੋਂ ਬੋਲਦੇ ਹੋ, ਮਤਲਬ ਦੇਖਦੇ ਹੋ ਸਾਡੀ ਵੀਡੀਓ। ਅਤੇ ਬਾਕੀ ਤਾਂ ਚਲੋ ਮੈਨੂੰ ਪਤਾ ਹੀ ਸੀਗਾ ਜਿਹੜੇ ਆਪਾਂ ਨੂੰ ਡੇਲੀ ਕਮੈਂਟ ਕਰਦੇ ਵੀ ਉਹ ਕਿੱਥੋਂ ਕਿੱਥੋਂ ਨੇ, ਅਤੇ ਇੱਕ ਭੈਣ ਦਾ ਨਹੀਂ ਪਤਾ ਸੀਗਾ ਸਤਵੀਰ ਕੌਰ ਦੀ I D ਤੋਂ, ਅਤੇ ਫਿਰ ਕੱਲ੍ਹ ਉਹਨਾਂ ਨੇ ਮੈਸੇਜ ਕਰਕੇ ਦੱਸਿਆ ਸੀਗਾ ਉਹਨਾਂ ਦੇ ਪਿੰਡ ਦਾ ਨਾਂ। ਮੈਂ ਨਾ ਨਾਂ ਭੁੱਲ ਗਈ ਸੀਗੀ ਪਿੰਡ ਦਾ, ਫਿਰ ਦੁਬਾਰਾ ਜਾ ਕੇ ਚੈੱਕ ਕਰਿਆ। ਉਹ ਭੈਣ ਦੀ, ਸਤਵੀਰ ਭੈਣ ਦਾ ਨਾਂ, ਪਿੰਡ ਦਾ ਨਾਂ ਹੈਗਾ ਸਾਹਬਾਣਾ, ਅਤੇ ਉਹ ਕਹਿੰਦੇ ਸੀਗੀ ਵੀ ਇੱਧਰ ਵੀ ਤੁਹਾਡੇ ਏਰੀਏ ਦੀ ਆ। ਫਿਰ ਮੈਂ ਚੈੱਕ ਕਰਿਆ, ਮੈਂ ਇਹ ਨਾਂ ਸੁਣਿਆ ਨਹੀਂ ਹੋਇਆ ਸੀਗਾ, ਅਤੇ ਫਿਰ ਜਦੋਂ ਮੈਪ 'ਤੇ ਚੈੱਕ ਕਰਿਆ, ਫਿਰ ਮੈਪ ਦੱਸ ਰਿਹਾ ਸੀਗਾ ਵੀ ਇੱਧਰ ਆਪਣੇ ਕੁਹਾੜੇ ਕੋਲੇ ਆ ਪਿੰਡ, ਕਹਾੜਾ ਕਹਿੰਦੇ ਨੇ ਜਿੱਥੇ ਵੀ ਕਹਾੜੇ ਕੋਲੇ ਆ, ਅਤੇ ਵੀ ਉੱਥੇ ਲਾਗ ਤਾਗ ਹੈਗਾ ਹੈ ਪਿੰਡ। ਮੈਂ ਨਹੀਂ ਸੁਣਿਆ ਹੈਗਾ ਭੈਣੇ, ਜੇ ਤੁਸੀਂ ਅੱਜ ਦੀ ਵੀਡੀਓ ਦੇਖੀ ਤਾਂ ਜ਼ਰੂਰ ਦੱਸਿਓ ਕਿ ਇਹ ਇੱਧਰ ਕੁਹਾੜੇ ਕੋਲੇ ਆ ਪਿੰਡ, ਜ਼ਰੂਰ ਮੈਸੇਜ ਕਰਿਓ। ਮੈਂ ਇਹ ਨਾਂ ਨਹੀਂ ਸੁਣਿਆ ਹੈਗਾ, ਪਹਿਲੀ ਵਾਰ ਸੁਣਿਆ। ਅਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਰੋਜ਼ ਦੀ ਰੋਜ਼ ਕਮੈਂਟ ਕਰਦੇ ਹੋ ਅਤੇ ਵੀਡੀਓ ਨੂੰ ਦੇਖਦੇ ਹੋ। ਪਲੀਜ਼ ਇਸ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਬਾਕੀ ਤਾਂ ਚਲੋ ਜੀ ਜਿਹੜੇ ਲੁਧਿਆਣੇ ਵਾਲੀ ਦੀਦੀ ਆ ਉਹਨਾਂ ਨੂੰ ਵੀ ਜਾਣਦੇ ਆ, ਬਾਕੀ ਸਰਬਜੀਤ ਭੈਣ ਦੇ, ਬਾਕੀ ਸਾਰਿਆਂ ਦੇ ਪਿੰਡਾਂ ਦੇ ਨਾਂ ਜਾਣਦੀ ਹਾਂ ਮੈਂ, ਅਤੇ ਤੁਹਾਡਾ ਹੀ ਪਿੰਡ ਦਾ ਹੀ ਨਾਂ ਪਤਾ ਨਹੀਂ ਸੀਗਾ, ਚਲੋ ਤੁਸੀਂ ਦੱਸਤਾ ਹੈ ਨਾ, ਫਿਰ ਪਤਾ ਲੱਗ ਜਾਂਦਾ ਹੈ ਨਾ ਵੀ ਤੁਸੀਂ ਕਿੱਥੇ ਕੁ ਦੇਖ ਰਹੇ ਹੋ ਆਪਣੀ ਵੀਡੀਓ। ਅਤੇ ਚਲੋ ਜੀ ਆਪਣਾ ਪਾਣੀ ਪਿਲਾਇਆ ਗਿਆ ਅਤੇ ਝੋਟੀ ਆਪਾਂ ਨੇ ਬੰਨ੍ਹਤੀ, ਝੋਟੀ ਵੀ ਪਾਣੀ ਪੀ ਲੂਗੀ। ਅਤੇ ਬੈੜੀ ਨੂੰ ਤਾਂ ਮੈਂ ਬੈ ਬਾਲਟੀ ਨਾਲੇ ਪਿਲਾਉਂਦੀ ਹੁੰਦੀ ਹਾਂ, ਬੈੜੀ ਨਹੀਂ ਖੋਲ੍ਹਦੀ ਹੈਗੀ, ਇਹ ਭੱਜ ਜਾਂਦੀ ਆ ਫਿਰ, ਹੈ ਨਾ, ਫਿਰ ਫੜਨੀ ਮੁਸ਼ਕਲ ਆ। ਬੈੜੀਆਂ ਤਾਂ ਮੈਂ ਘੱਟ ਵੱਧ ਖੋਲ੍ਹਦੀ ਹੁੰਦੀ ਹਾਂ।
ਅਤੇ ਕਈ ਸਾਊ ਹੁੰਦੀਆਂ ਨੇ, ਉਹ ਤਾਂ ਖੁੱਲ੍ਹ ਵੀ ਜਾਂਦੀਆਂ ਨੇ, ਇਹ ਇਹ ਨਹੀਂ ਖੜ੍ਹਦੀ ਹੈਗੀ, ਇਹ ਮੇਰੇ ਤੋਂ ਭੱਜ ਜਾਂਦੀ ਆ। ਤਾਂ ਕਰਕੇ ਮੈਂ ਇਹਨੂੰ ਸਿਰਫ ਬਾਲਟੇ ਨਾਲੇ ਪਿਲਾਉਂਦੀ ਹੁੰਦੀ ਹਾਂ। ਮੈਂ ਕਿਹਾ ਵੀ ਜੇ ਖੁੱਲ੍ਹ ਗਈ ਮੇਰੇ ਤੋਂ ਤਾਂ ਫੜ ਵੀ ਨਹੀਂ ਹੋਣੀ ਹੈਗੀ। ਅਤੇ ਇੱਧਰ ਆਪਣਾ ਮਗਰਲੇ ਪਾਸੇ ਆਪਾਂ ਨੇ ਉਹ ਜਿਹੜਾ ਕੱਲ੍ਹ ਦਿਹਾੜੀਆ ਲਾਇਆ ਹੋਇਆ ਸੀ, ਅੱਜ ਫੇਰ ਲਾਇਆ ਹੋਇਆ ਸੀਗਾ ਅਤੇ ਰਿਓ ਕੱਢ ਰਹੇ ਸੀਗੇ, ਥੋੜ੍ਹਾ ਜਿਹਾ ਰਹਿ ਗਿਆ ਸੀਗਾ ਬਸ। ਗੋਬਰ ਗੈਸ ਵਾਲਾ ਆਪਾਂ ਨੇ ਟੋਆ ਵਿਹਲੀ ਕਰਤਾ ਅਤੇ ਫਿਰ ਉਸ ਤੋਂ ਬਾਅਦ ਜਿਹੜਾ ਗੋਬਰ ਗੈਸ ਵਾਲਾ ਟੋਆ ਵਿਹਲੀ ਹੋ ਜੂਗਾ ਨਾ, ਅਤੇ ਫਿਰ ਜਿਹੜਾ ਆਪਣਾ ਪਾਣੀ ਵਾਲਾ ਟੋਆ ਨਾ, ਉਹ ਇਹਦੇ ਵਿੱਚ ਕੱਢ ਦਾਂਗੇ। ਲਓ ਜੀ, ਇੱਥੇ ਆਪਣਾ ਹੋ ਗਿਆ ਸੀਗਾ ਸਾਰਾ ਸਾਫ਼ ਸਫਾਈਆ ਅਤੇ ਸਾਫ਼ ਸਫਾਈਆ ਕਰਨ ਤੋਂ ਬਾਅਦ ਵਧੀਆ ਲੱਗਣ ਲੱਗ ਜਾਂਦਾ ਘਰ। ਸਾਰਾ ਹੀ ਸਾਫ਼ ਹੋ ਗਿਆ, ਗੋਹਾ ਵਗੈਰਾ ਚੱਕਤਾ ਅਤੇ ਬਸ ਹੁਣ ਮੁਰਗੇ ਵਗੈਰਾ ਵੀ ਮੈਂ ਸਾਰਾ ਕੁਛ ਬੰਦ ਕਰਕੇ ਨਾ ਉਸ ਤੋਂ ਬਾਅਦ ਉੱਪਰ ਆ ਕੇ ਕੰਮ ਕਰਦੀ ਹੁੰਦੀ ਹਾਂ। ਅਤੇ ਇੱਥੇ ਆਪਾਂ ਨੇ ਪਸ਼ੂਆਂ ਦਾ ਸਾਰਾ ਨਿਬੇੜਤਾ, ਬਸ ਹੁਣ ਦੋ ਵਜੇ ਤੱਕ ਵਿਹਲੇ, ਉਸ ਤੋਂ ਬਾਅਦ ਸ਼ੁਰੂ ਕਰਾਂਗੇ ਫਿਰ ਦੁਬਾਰਾ। ਅਤੇ ਚਲੋ ਜੀ, ਇਹ ਹੈਗੀ ਹੈ ਸ਼ਾਮ ਦੀ ਵੀਡੀਓ। ਸ਼ਾਮੀ ਜਦੋਂ ਮੈਂ ਧਾਰਾਂ ਚੋਣ ਲੱਗੀ ਸੀ ਨਾ, ਉਸ ਟਾਈਮ ਬਣਾਈ ਸੀਗੀ ਇਹ। ਅਤੇ ਮੈਂ ਬਾਕੀ ਮਤਲਬ ਝੋਟੀ ਆ ਉਹਦੀ ਬੈੜੀ ਦੀ ਧਾਰ ਕੱਢਤੀ ਸੀਗੀ, ਉਸ ਤੋਂ ਬਾਅਦ ਇਹ ਬੜੀ ਮੈਂਸ ਦੀ ਧਾਰ ਕੱਢਣ ਲੱਗਦੀ ਹੁੰਦੀ ਆ ਅਤੇ ਕਾਫੀ ਟਾਈਮ ਲੱਗ ਜਾਂਦਾ ਧਾਰਾਂ ਕੱਢਣ ਨੂੰ। ਅਤੇ ਹੌਲੀ ਹੌਲੀ ਨਾ ਪਹਿਲਾਂ ਕ ਪਹਿਲਾਂ ਪੱਠੇ ਪਾਓ, ਫਿਰ ਦਾਣਾ ਪਾਓ, ਫਿਰ ਪ ਕਟਰੂ ਛੱਡੋ, ਹੈ ਨਾ, ਕਾਫੀ ਟਾਈਮ ਲੈ ਲੈਂਦੇ ਆ ਪਸ਼ੂ ਵੀ। ਅਤੇ ਬਸ ਇੱਥੇ ਦੋ ਵਜੇ ਤੋਂ ਆ ਕੇ ਮੈਂ ਨਾ ਮੁੜ ਕੇ ਜਾ ਕੇ ਛੇ ਵਜੇ ਉੱਪਰ ਜਾਣਾ, ਉਦੋਂ ਤੱਕ ਮੇਰਾ ਕੰਮ ਨਿਬੜਦਾ। ਬਸ ਇੱਥੇ ਹੀ ਲੱਗੇ ਰਹਿੰਦੇ ਆ, ਹਨੇਰਾ ਹੋ ਜਾਂਦਾ ਹੈ ਨਾ ਪਸ਼ੂਆਂ ਦੇ ਵਿੱਚ, ਕਿਉਂਕਿ ਜਿੰਨਾ ਚਿਰ ਇਹਨਾਂ ਨੂੰ ਹੈ ਨਾ ਪਾਣੀ ਨਾ ਪਿਲਾ, ਇਹਨਾਂ ਦਾ ਕੰਮ ਨਹੀਂ ਨਿਬੜਦਾ ਹੈਗਾ ਪਸ਼ੂਆਂ ਦਾ। ਵੀ ਪਾਣੀ ਪਿਲਾਉਣ ਤੱਕ ਹੁੰਦਾ ਰਾਤ ਤੱਕ ਕੰਮ, ਫਿਰ ਉਸ ਤੋਂ ਬਾਅਦ ਚਲੋ ਬਹਿ ਜਾਂਦੇ ਨੇ, ਫਿਰ ਦੁਬਾਰਾ ਫਿਰ ਸਵੇਰੇ ਕੰਮ ਸ਼ੁਰੂ ਹੋ ਜਾਂਦਾ ਜੀ। ਅਤੇ ਇੱਥੇ ਚਲੋ ਜੀ ਆਪਣੀਆਂ ਧਾਰਾਂ ਚੋ ਚੋਈਆਂ ਜਾਣਗੀਆਂ ਅਤੇ ਬੱਚੇ ਵੀ ਆ ਗਏ ਸੀਗੇ, ਜਸਕਰਨ ਲੱਗ ਗਿਆ ਸੀਗਾ ਵੀਡੀਓ ਬਣਾਉਣ, ਸਹਿਜਪ੍ਰੀਤ ਲੱਗਿਆ ਹੋਇਆ ਸੀਗਾ ਮਗਰ। ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਗੋਬਰ ਗੈਸ ਵਾਲਾ ਟੋਆ ਸਾਫ਼ ਕਰਿਆ ਨਾ, ਉਹਦੇ ਵਿੱਚ ਪਾਣੀ ਜਿਹਾ ਕੱਢਣ ਲੱਗਿਆ ਹੋਇਆ ਸੀ, ਉਹਨੇ ਗੱਭਿਓਂ ਕੱਟ ਲਾ ਕੇ ਨਾ ਪਾਣੀ ਟੋਏ ਵਿੱਚ ਕੱਢਤਾ। ਅਤੇ ਬਾਕੀ ਆਪਾਂ ਨੇ ਇੱਥੇ ਪਰਾਲੀ ਸਿੱਟ ਕੇ ਅੱਗ ਲਾਤੀ ਸੀਗੀ, ਜਿਹੜਾ ਫੂਸ ਜਿਹਾ ਪਿਆ ਸੀਗਾ ਮਾੜਾ ਮੋਟਾ ਰਹਿ ਗਿਆ, ਬਾਕੀ ਤਾਂ ਜਲ ਗਿਆ। ਅਤੇ ਇਹ ਟੋਆ ਜਿਹਾ ਸਾਫ਼ ਕਰਿਆ ਸੀਗਾ, ਬਾਕੀ ਇਹ ਚਿੱਕ ਵਗੈਰਾ ਵੀ ਆਪਾਂ ਬਾਅਦ 'ਚ ਸਾਫ਼ ਕਰ ਦਾਂਗੇ, ਕੱਢ ਦਾਂਗੇ ਸੁੱਕੇ 'ਤੇ। ਅਤੇ ਪਾਣੀ ਤਾਂ ਇੱਧਰ ਨੂੰ ਆਪਾਂ ਨੇ ਕੱਢਤਾ। ਸਹਿਜਪ੍ਰੀਤ ਲੱਗਿਆ ਹੋਇਆ ਸੀਗਾ, ਇਹ ਵਿਚਾਰਾ ਸਕੂਲੋਂ ਆ ਕੇ ਫੇਰ ਇੱਥੇ ਲੱਗ ਜਾਂਦਾ ਹੁੰਦਾ ਕੰਮ ਕਰਨ, ਸਾਢੇ ਕੁ ਤਿੰਨ ਵਜੇ ਆਉਂਦਾ ਹੁੰਦਾ। ਉਸ ਤੋਂ ਬਾਅਦ ਜਦੋਂ ਚਾਹ ਪੀ ਪੀਂਦੀ ਸਾਰ ਮੈਂ ਇਹਨੂੰ ਕਹਿ ਦਿੰਦੀ ਵੀ ਆ ਜਾ ਥੱਲੇ ਨੂੰ ਹੁਣ, ਵੀ ਆ ਜਾ ਕੰਮ ਕਰਾ ਦੇ ਮੇਰੇ ਨਾਲ, ਫਿਰ ਚਲੋ ਨਾਲ ਦੀ ਕੰਮ ਕਰਾ ਦਿੰਦਾ ਹੁੰਦਾ ਹੈ। ਅਤੇ ਇਹ ਵੀ ਕਾਫੀ ਟਾਈਮ ਵਿਚਾਰੇ ਦਾ ਇੱਦਾਂ ਹੀ, ਹੁਣ ਤਾਂ ਇਹ ਗਰਾਊਂਡ 'ਚ ਵੀ ਨਹੀਂ ਜਾ ਹੁੰਦਾ ਹੈਗਾ ਖੇਲਣ, ਇੱਥੇ ਕੰਮ ਕਰਾਈ ਜਾਂਦਾ ਹੁੰਦਾ ਨਾਲ। ਅਤੇ ਇਹ ਦੇਖੋ, ਇਹਨੇ ਆਹ ਸਾਰੇ ਕੱਟ ਲਾ ਕੇ ਨਾ ਪਾਣੀ ਇੱਧਰਲੇ ਪਾਸੇ ਕੱਢਤਾ ਸੀਗਾ।
ਕੀ ਚ ਕੀ ਚ ਨਾ ਗਏ ਨਾ ਤਾਂ ਜੇ ਫਿਰ ਕੱਢ ਦੋ ਸੌ ਰੁਪਏ ਲੈ ਰੱਖ ਇੱਥੇ, ਮੈਂ ਨਾ ਨਾ ਕੱਢ, ਫਿਰ ਮੈਂ ਨਹਾਉਣਾ ਦੱਸ। ਸਾਰੇ ਨਾਲ ਬੈਠ ਮੁੱਕਰੀ ਨਾ ਫਿਰ।
ਵਿੱਚੇ ਥਿਰ ਨਹਾਉਣਾ ਪੈਣਾ ਵਿੱਚੇ ਇਹਦੇ।
ਕੋਈ ਨਾ, ਬਾਅਦ ਚ ਨਹਾ ਲਾਂਗੇ ਸਾਫ ਪਾਣੀ।
ਚੱਲ ਪੈਰ ਡਵਾਉਂਦਾ ਹੁੰਦੇ ਦਸ ਰੁਪਏ, ਠੀਕ ਆ?
ਪੈਰ ਦਬੋ ਕੀ ਨਾ ਦਬੋ।
ਤੂੰ ਡਵਾਲਾ ਪੈਰ ਦੰਦਾਂ ਦਾ।
ਤੇ ਫਿਰ ਮੈਂ ਨਾਲ ਤਾਂ ਫਿਰ ਗੱਲ ਲਿਆ ਕੇ ਰੱਖ ਮਾਂ।
ਹੈਂ? ਦੰਦਾਂ ਮੈਂ ਵਿੱਚ ਉਤਰ ਜਾ, ਦੋਨੇ ਪੈਰ ਲੈ ਕੇ ਉੱਧਰ ਪਾਰ ਲੰਘ ਜਾ।
ਨਾ ਉਹ ਐਂ ਨੀ।
ਵੀਹ ਲੈ ਲਈ, ਚੱਲ ਪਾਰ ਲੰਘ ਜਾ।
ਫਿਰ ਤੀਹ ਰੁਪਏ ਚਾਰ।
ਲੈ ਪਾਰ ਲੰਘ ਜਾ, ਚੱਲ ਚੱਪਲਾਂ ਪਾ ਦੇ।
ਚੱਲ ਲਿਆ ਦੇ ਪੈਸੇ ਪਹਿਲਾਂ, ਪੈਸੇ ਨਾ ਪੈਸੇ ਪੈਸੇ
ਨਾ ਲੋਰ ਚੱਕਣੀ ਆ ਨਾ ਚੱਪਲਾਂ ਪਾ ਕੇ।
ਚੱਕ ਲਿਆ ਉਹਨੇ।
ਹੱਥ ਦੇ ਫੜਾ,
ਦੰਦਾਂ ਦੀ ਕੋਈ ਨੀ, ਚੱਲ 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 ਕੋਈ ਨੀ।
ਹੱਥ ਦੇ,
ਮੈਂ ਕਿਹੜਾ ਤੂੰ ਸੌ ਫੜ ਲਿਆ ਸੀਗਾ।
ਹੱਥ ਦੇ ਫੜਾ। ਹੈਂ?
ਸੌ ਦੇਣਾ ਨੀ ਮੈਂ।
ਚੱਲ ਭੈਣ ਚ ਬੰਦੀ ਤੇ
ਓਏ ਆ ਦਸ ਰੁਪਏ ਵਿੱਚ ਟੋਬਾ ਉਤਰਨ ਲੱਗਿਆ ਹੈ।
ਮੈਂ ਥੋੜੀ ਉੱਤੇ ਨੂੰ ਲੱਗ ਗਿਆ ਨਾ ਹੁਣ ਤੇ ਮੈਂ ਕਿਹਾ ਦੇਣੀ ਆ ਚਾਰ ਸੱਤ ਹੈ ਕਿਹੜਾ ਤੂੰ ਬੋਲ ਰਿਹਾ।
ਕਿੰਨੇ ਦਿਨ ਬਾਅਦ ਅੱਜ ਲੋਡ ਕਰਾ ਕੇ ਲੈ ਕੇ ਆਇਆ ਸਾਈਕਲ।
ਇਹਨੂੰ ਉਹ ਆਖਦੇ ਆ ਨਾ ਭੈਣ ਚ ਕਿੰਨਾ ਡੂੰਘਾ ਹੈ।
ਚਾਹੂੰਗਾ ਤਾਂ ਹੋਣਾ ਹੀ ਇਹਨੇ।
ਇਹਦੇ ਵਿੱਚ ਵੜ ਗਿਆ ਇੱਕ ਵਾਰ, ਇਹਦੇ ਵਿੱਚ ਵੜ ਕੇ ਇੱਕ ਚੁੰਬੀ ਲਾ ਦੇ।
ਚੁੰਬੀ ਚੁੰਬੀ
ਸੌ ਰੁਪਈਆ। ਆਹੀ
ਕਹਿੰਦਾ ਚੁੰਮੀ ਲਾ ਦੀ, ਕਹਿੰਦਾ ਚੁੰਬੀ ਚੁੰਬੀ ਚੁੰਬੀ।
ਚੁੱਪੀ ਸਾਲੇ ਉਹ ਚ ਕਹਿੰਦੇ ਹੁੰਦੇ ਆ ਕਹਾਣੀ ਚ।
ਆ ਚੱਕ ਬੋਲ ਆ ਗਈ ਹੋਈ।
ਕਿੱਥੇ?
ਆਏ ਪਈ ਚੱਕ ਲੈ, ਚੱਕ ਲੈ ਦੀ ਗੋਭੀ ਨੇ ਕਿੱਥੇ
ਲੈ ਜਾ, ਬਾਲਟੀ ਲੈ ਗਿਆ ਤੂੰ, ਪਾਣੀ ਭਰ ਲਿਆ।
ਕਿਹਨੂੰ ਤੁਹਾਨੂੰ ਚੱਲ
ਹੈਂ?
ਦੂਈ ਆ ਉਹ ਕਾਲੇ ਰੰਗ ਦੀ ਲੈਦਰ ਵਾਲੀ ਹੈਨਾ, ਲੈਦਰ ਵਾਲੀ।
ਪੱਟ ਪਾਟੀ।
ਪੜ ਮੰਮੀ ਪਾਦੀ।
ਲਓ ਜੀ, ਆਪਣਾ ਇਹ ਗੋਬਰ ਗੈਸ ਵਾਲਾ ਟੋਆ ਵੀ ਵਿਹਲਾ ਕਰਾਤਾ ਅੱਜ। ਤੇ ਇਹ ਸਾਰਾ ਹੀ ਰਿਓ ਚੱਕ ਕੇ ਨਾ ਆਪਾਂ ਨੇ, ਉਹ ਕੱਲ੍ਹ ਦਿਖਾਇਆ ਸੀ ਨਾ ਤੁਹਾਨੂੰ, ਉੱਥੇ ਦਿਹਾੜੀ ਲੱਗਿਆ ਸੀ, ਅੱਧੀ ਦਿਹਾੜੀ ਅੱਜ ਲਵਾਤੀ, ਡੇਢ ਦਿਹਾੜੀ ਲਵਾਤੀ ਆਪਾਂ ਨੇ, ਤੇ ਉਹ ਖੇਤ ਦੇ ਵਿੱਚ ਪਾਤਾ ਐਨ ਬਿਲਕੁਲ। ਤੇ ਇਹ ਜਿਹੜਾ ਟੋਬਾ ਹੈ, ਇਹ ਆਪਣਾ ਹੈਗਾ ਘਰ ਦਾ ਪਾਣੀ ਦਾ, ਹਨਾ। ਆਪਾਂ ਬਾਹਰ ਰਹਿੰਦੇ ਕਰਕੇ ਆਪਣੇ ਸੀਵਰੇਜ ਨਹੀਂ ਗਾ ਹੈਗਾ, ਆਪਣਾ ਟੋਆ ਹੀ ਇੱਦਾਂ ਕੱਢਿਆ ਹੋਇਆ ਏ, ਜਿਹੜਾ ਆਪਣਾ ਮਤਲਬ ਪਾਣੀ ਵੀ ਹਨਾ ਹੁੰਦਾ, ਉਹ ਇਸ ਟੋਏ ਦੇ ਵਿੱਚ ਪੈਂਦਾ। ਤੇ ਇਹ ਟੋਆ ਨਾ ਸਹਿਜ ਨੇ ਇਹਨੂੰ ਕੱਟ ਲਾ ਕੇ ਨਾ ਇੱਧਰ ਕੱਢਤਾ ਪਾਣੀ, ਵੀ ਚਿੱਕ ਜਿਹੀ ਜਿਹੜੀ ਇਹਦੇ ਵਿੱਚ ਬਣੀ ਹੋਈ ਇੱਧਰ ਨਿਕਲ ਜੂਗੀ।
ਬਾਕੀ ਅਸੀਂ ਅੱਗ ਵਗੈਰਾ ਲਾਤੀ ਸੀਗੀ, ਇੱਥੋਂ ਸਾਫ਼ ਕਰਤਾ ਤੇ ਮੈਂ ਉਹ ਪਰਿਓਂ ਵੀ ਕੱਢਤੀ ਮਿੱਟੀ ਜੀ ਚਿੱਕ ਜੀ ਹੈ ਨਾ। ਹੁਣ ਸ਼ਾਮ ਹੋ ਗਈ ਤੇ ਮੈਂ ਲੱਗੀ ਸੀਗੀ ਪਾਣੀ ਪਿਲਾਉਣ, ਦੁੱਧ ਵਗੈਰਾ ਪਾਤਾ, ਧਾਰਾਂ ਵੀ ਚੋਲੀਆਂ। ਤੇ ਚਲੋ ਇਹ ਜਦੋਂ ਹੈ ਨਾ ਸੁੱਕ ਜੂਗਾ ਟੋਆ ਜਾਂ ਫਿਰ ਇਹਦੀ ਮਿੱਟੀ ਜਿਹੀ ਕੱਢ ਕੇ ਇੱਧਰ ਉੱਪਰ ਰੱਖ ਦਾਂਗੇ, ਕੱਢ ਦਾਂਗੇ। ਕਿਉਂਕਿ ਜੀ ਜਦ ਮੀਂਹ ਮੀਂਹ ਆਉਂਦੇ ਨੇ, ਪੰਤਾਲੇ ਚੱਲਦੇ ਨੇ ਨਾ, ਫਿਰ ਇਹੀ ਜਿਹੜੀ ਮਤਲਬ ਕੰਧ ਦੇ ਨਾਲ ਨਾਲ ਲੱਗੀ ਹੁੰਦੀ ਹੈ ਨਾ, ਇਹੀ ਖੁਰਕਿਆ ਟੋਏ ਦੇ ਵਿੱਚ ਚਲੇ ਜਾਂਦੀ ਆ। ਜਦ ਇਹ ਸੁੱਕ ਜੂਗੀ, ਪਾਣੀ ਨਿਕਲ ਜੂਗਾ, ਨਿੱਤਰ ਜਿਹਾ ਜਾਊਗਾ ਪਾਣੀ ਇਹਦਾ, ਫਿਰ ਚੱਕ ਕੇ ਕੰਧ ਦੇ ਨਾਲ ਲਾ ਦਾਂਗੇ। ਬਸ ਜੀ ਇਹੀ ਹੁੰਦੇ ਆਪਣੇ ਪਿੰਡਾਂ ਵਾਲਿਆਂ ਦੇ ਕੰਮ ਹੈ ਨਾ, ਜਿਨ੍ਹਾਂ ਨੂੰ ਕਰੇ ਬਿਨਾਂ ਨਹੀਂ ਸਰਦਾ ਹੈਗਾ। ਇਹ ਵੀ ਕਰਨੇ ਜ਼ਰੂਰੀ ਨੇ ਜੀ, ਇਹ ਵੀ ਕਰਨੇ ਪੈਂਦੇ ਨੇ। ਤੇ ਚਲੋ ਜੀ ਆਪਾਂ ਫਿਰ ਅੱਜ ਹੈ ਨਾ ਅੱਜ ਦਾ ਬਲੌਗ ਇੱਥੇ ਐਂਡ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਕਿਹੋ ਜਿਹੀ ਲੱਗਦੀ ਨੇ ਸਾਡੀ ਵੀਡੀਓ। ਬਾਕੀ ਜੀ ਚਲੋ ਜੀ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।